ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਕਥਾ ਵਿਚਾਰ ਸੁਣਾਉਂਦੇ ਹਾਂ ਤੁਹਾਨੂੰ ਅੱਜ। ਸਤ ਸੰਗਤ। ਸਤ ਸੰਗਤ ਕਿਹਨੂੰ ਕਹਿੰਦੇ ਆ? ਜਿਸ ਸੰਗਤ ਵਿੱਚ ਸੱਤ ਅਸੱਤ ਦਾ ਨਿਰਣਾ ਹੋਵੇ ਅਤੇ ਸੱਤ ਵਸਤੂ ਦੀ ਲਖਤਾ ਹੋਵੇ, ਬਿਰਤੀ ਨਾਮ ਦੀ ਮਹੱਤਤਾ ਨੂੰ ਸੁਣ ਕੇ ਧਾਰਨ ਕਰ ਲਵੇ, ਉਸ ਦਾ ਨਾਂ ਹੈ ਸਤ ਸੰਗਤ। ਜੈਸੇ ਗੁਰੂ ਜੀ ਦੱਸਦੇ ਨੇ, ਸਤ ਸੰਗਤ ਕੈਸੀ ਜਾਣੀਆਂ, ਜਿੱਥੇ ਏਕੋ ਨਾਮ ਵਖਾਣੀਆਂ। ਜਿੱਥੇ ਸਦਾ ਹੀ ਨਾਮ ਦਾ ਉਚਾਰਨ ਹੁੰਦਾ ਹੋਵੇ, ਉਹ ਹੀ ਸਤਸੰਗਤ ਦਾ ਅਸਥਾਨ ਹੈ। ਭਾਵੇਂ ਦੁਨੀਆ ਵਿੱਚ ਹਰ ਪ੍ਰਕਾਰ ਦੇ ਮਿਲਾਪ ਤੇ ਇਕੱਠ ਨੂੰ ਸੰਗਤ ਕਹਿੰਦੇ ਹਨ, ਪਰ ਉਹਨਾਂ ਵਿੱਚੋਂ ਜਿਹੋ ਜਿਹੀ ਸੰਗਤ ਕੋਈ ਕਰਦਾ ਹੈ, ਉਸ ਨੂੰ ਉਹੋ ਜਿਹਾ ਫਲ ਪ੍ਰਾਪਤ ਹੁੰਦਾ। ਪਰ ਇਹਨਾਂ ਸਾਰੀਆਂ ਵਿੱਚੋਂ ਗੁਰੂ ਜੀ ਦਾ ਜਸ ਕਰਨ ਵਾਲੀ ਸਤਸੰਗਤ ਦਾ ਨਾਮ ਹੀ ਸਤਸੰਗਤ ਹੈ, ਜਿੱਥੇ ਕਿ ਵਸਤੂ ਦੀ ਪ੍ਰਾਪਤੀ ਹੁੰਦੀ ਹੈ। ਇਸੇ ਸੰਗਤ ਵਿੱਚ ਹੀ ਗੁਰੂ ਜੀ ਨੇ ਪਰਮਾਤਮਾ ਦਾ ਵਾਸਾ ਦੱਸਿਆ। ਵਿੱਚ ਸੰਗਤ ਹਰ ਪ੍ਰਭ ਵਰਤਦਾ, ਬੂਝੋ ਸ਼ਬਦ ਵਿਚਾਰ। ਸਤ ਸੰਗਤ ਸਾਧ ਪਾਈ ਵਡਭਾਗੀ, ਮਨ ਚਲਤੋ ਭਇਆ ਅਰੂੜਾ। ਸੋ ਸਾਧ ਸੰਗਤ ਦੇ ਵਿੱਚ ਹੀ ਪਰਮਾਤਮਾ ਵਸਦਾ ਹੈ। ਸਤ ਸੰਗਤ ਵਿੱਚ ਜਾਣ ਕਰਕੇ ਉਸ ਦੇ ਮਿਲਣ ਦੀ ਜੁਗਤੀ ਪ੍ਰਾਪਤ ਹੁੰਦੀ ਹੈ ਤੇ ਮਨ ਜੋ ਕਿ ਬੜਾ ਚੰਚਲ ਹੈ, ਅਸਥਿਰ ਅਤੇ ਹਰ ਵਕਤ ਇਹੋ ਹੀ ਪ੍ਰਾਰਥਨਾ ਕਰਨ ਲੱਗ ਜਾਂਦਾ ਹੈ। ਗੁਰਵਾਕ ਹੈ, ਸਾਧ ਸੰਗ ਪ੍ਰਭ ਦੇ ਨਿਵਾਸ, ਸਰਬ ਸੂਖ ਨਰਕ ਪ੍ਰਗਾਸ, ਨਾਨਕ ਪ੍ਰਗਾਸ। ਸੌਰੀ, ਸਾਧ ਸੰਗ ਪ੍ਰਭ ਦੇ ਨਿਵਾਸ, ਸਰਬ ਸੂਖ ਨਾਨਕ ਪ੍ਰਗਾਸ। ਮੋਹਿ ਨਿਰਗੁਣ ਦਿਚੇ ਥਾਉ ਸੰਤ ਧਰਮਸਾਲੀਐ। ਜੈਸੇ ਹੰਸ ਸਦਾ ਹੀ ਮਾਨ ਸਰੋਵਰ ਤੇ ਰਹਿੰਦੇ ਹਨ, ਉਥੋਂ ਮੋਤੀ ਚੁਗ ਚੁਗ ਕੇ ਖਾਂਦੇ ਹਨ ਤੇ ਦੁੱਧ ਪਾਣੀ ਜਦ ਲੋੜ ਪਵੇ ਨਿਖੇੜ ਦਿੰਦੇ ਹਨ ਤੇ ਮਾਨ ਸਰੋਵਰ ਛੱਡ ਕੇ ਹੋਰ ਤੇ ਕਿਤੇ ਨਹੀਂ ਜਾਂਦੇ। ਤੈਸੇ ਹੀ ਸਤ ਸੰਗਤ ਵਾਸੀ ਸਤਿਗੁਰੂ ਜੀ ਦੇ ਚਰਨਾਂ ਦੇ ਪਿਆਰੇ ਗੁਰਮੁਖ ਹੰਸ ਸਾਧ ਸੰਗਤ ਰੂਪੀ ਮਾਨ ਸਰੋਵਰ ਨੂੰ ਛੱਡ ਕੇ ਹੋਰ ਥੇ ਕਿਤੇ ਨਹੀਂ ਜਾਂਦੇ। ਤਤ ਵਸਤੂ ਪਰਮਾਤਮਾ ਦਾ ਨਾਮ ਸੁੱਚੇ ਮੋਤੀ, ਮਾਣਕ ਮੋਤੀ ਨਾਮ ਪ੍ਰਭ ਉਨ ਲਾਗੇ ਨਾਹੀ ਸੰਨ। ਚੁਗ ਚੁਗ ਨਾਮ ਜਪ ਜਪ ਕੇ ਤੇ ਛਕ ਛਕ ਕੇ ਤ੍ਰਿਪਤ ਹੁੰਦੇ ਹਨ। ਜਿਵੇਂ ਗੁਰੂ ਦਾ ਵਾਕ ਹੈ, ਤ੍ਰਿਪਤ ਭਈ ਸਚ ਭੋਜਨ ਖਾਇਆ, ਅੰਮ੍ਰਿਤ ਨਾਮ ਮਨ ਰਿਹਾ ਅਘਾਈ। ਦੂਜੇ ਮਿੱਤਰਾਂ ਗੁਰਮੁਖਾਂ ਨੂੰ ਕਹਿੰਦੇ ਹਨ, ਰੱਜ ਰੱਜ ਭੋਜਨ ਖਾਵੋ ਮੇਰੇ ਭਾਈ, ਅੰਮ੍ਰਿਤ ਨਾਮ ਰਿਦ ਮਾਹੇ ਧਿਆਈ। ਸੋ ਜਿਨ੍ਹਾਂ ਪੁਰਸ਼ਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਹੋਈ, ਸਤ ਸੰਗਤ ਵਿੱਚੋਂ ਹੀ ਹੋਈ ਹੈ। ਹੁਣ ਸਤਸੰਗ ਦੀ ਮਹੱਤਤਾ ਤੇ ਭਾਈ ਗੁਰਦਾਸ ਜੀ ਇਉਂ ਲਿਖਦੇ ਹਨ, ਕਹਿੰਦੇ ਨੇ, ਸੁਖ ਰਾਜੇ ਹਰੀ ਚੰਦ ਘਰ ਨਾਰ ਸੁਤਾਰਾ ਲੋਚਨ ਰਾਣੀ। ਸਾਧ ਸੰਗਤ ਮਿਲ ਗਾਵਦੇ ਰਾਤੀ ਜਾਏ ਸੁਣੇ ਗੁਰਬਾਣੀ। ਪਿੱਛੇ ਰਾਜਾ ਜਾਗਿਆ ਅੱਧੀ ਰਾਤ ਨਿਖੰਡ ਬਿਹਾਣੀ। ਰਾਣੀ ਦਿਸ ਨ ਆਵੇ ਮਨ ਵਿੱਚ ਵਰਤ ਗਈ ਹੈਰਾਣੀ। ਹੋਰ ਤੇ ਰਾਤੀ ਉੱਠ ਕੇ ਚੱਲਿਆ ਪਿੱਛੇ ਤਰਲ ਜੁਆਣੀ। ਰਾਣੀ ਪਹੂਤੀ ਸੰਗਤੀ ਰਾਜੇ ਖੜੀ ਖੜਾਉ ਨਿਸ਼ਾਨੀ। ਸਾਧ ਸੰਗਤ ਅਰਾਧਿਆ ਜੋੜੀ ਜੁੜੀ ਖੜਾਉ ਪੁਰਾਣੀ। ਰਾਜੇ ਡਿਠਾ ਚਲਤ ਇਹ ਖੜਾਮ ਹੈ ਚੋਜ ਵਡਾਣੀ। ਸਾਧ ਸੰਗਤ ਬਿਟੋ ਕੁਰਬਾਨੀ। ਹੁਣ ਭਾਈ ਗੁਰਦਾਸ ਜੀ ਦੇਖੋ, ਸਤਸੰਗ ਦੇ ਪ੍ਰਤਾਪ ਕਰਕੇ ਰਾਣੀ ਦਾ ਖੜਾਉਂ ਦੀ ਜਗ੍ਹਾ ਉਹ ਜਿਹੀ ਹੋਰ ਖੜਾਮ ਬਣ ਗਈ। ਉਸ ਨੂੰ ਦੇਖ ਕੇ ਰਾਜਾ ਅਚਰਜ ਹੋਇਆ ਤੇ ਖੜਾਮ ਦੀ ਬਾਬਤ ਰਾਣੀ ਨੂੰ ਪੁੱਛਿਆ। ਜਦ ਰਾਣੀ ਨੇ ਸਾਰਾ ਹਾਲ ਸਾਧ ਸੰਗਤ ਦੀ ਕਿਰਪਾਲਤਾ ਦਾ ਦੱਸਿਆ ਤਾਂ ਰਾਜਾ ਵੀ ਸਤਸੰਗੀ ਬਣ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਇਸੇ ਸਤਸੰਗ ਦੇ ਕਰਨ ਨਾਲ ਅਨੇਕਾਂ ਪਾਪੀਆਂ ਦਾ ਉਧਾਰ ਹੋ ਗਿਆ। ਇਸੇ ਕਰਕੇ ਗੁਰੂ ਜੀ ਦੱਸਦੇ ਹਨ, ਮੇਰੇ ਮਹਾਦੇਵ ਜੀ ਸਤਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਸ਼ਟ ਹਰਿਆ। ਸੋ ਸਤਸੰਗਤ ਵਿੱਚੋਂ ਹੀ ਸਦਾ ਨਾਮ ਦੀ ਪ੍ਰਾਪਤੀ ਹੁੰਦੀ ਹੈ, ਜਿਸ ਨਾਮ ਦੀ ਮਹਿਮਾ ਸਭ ਜੱਗ ਹੈ, ਜਗ੍ਹਾ ਹੈ। ਗੁਰਬੈ ਕਾ ਨਾਮ ਕੀ ਨਾਮ ਨਾ ਸਪਤ ਦੀਪਾ। ਸੋ ਇਸੇ ਨਾਮ ਨੂੰ ਜਪ ਕੇ ਵੱਡੇ ਵੱਡੇ ਪਾਪੀਆਂ ਦਾ ਉਧਾਰ ਹੋ ਗਿਆ। ਇਸ ਵਾਸਤੇ ਗੁਰੂ ਜੀ ਸਾਨੂੰ ਦੱਸਦੇ ਹਨ, ਮਹਾਰਾਜ ਕਹਿੰਦੇ, ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਜੈ ਸਿਮਰਤ ਗਨਕਾ ਸੀ ਉਧਰੀ, ਤਾਂ ਕੋ ਜਸ ਉਰ ਧਾਰੋ। ਰਹਾਉ। ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਏ ਬਿੱਧ ਕੋ ਸੁਆਮੀ, ਤਾਂ ਕਾਹੇ ਬਿਸਰਾਇਆ। ਸਭ ਹੀ ਸਰਨ ਗਹੀ ਕਿਰਪਾ ਨਿਧ ਗਜ ਗਰਾਹ ਤੇ ਛੂਟਾ। ਮਹਿਮਾ ਨਾਮ ਕਹਾਂ ਲਿਓ ਵਰਨਿਓ, RAM ਕਹਿਤ ਬੰਧਨ ਤੈ ਛੂਟਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹਿ ਨਿਸਤਾਰਾ। ਨਾਨਕ ਕਹਿਤ ਚੇਤ ਚਿਤਾ ਮਨ, ਚਿੰਤਾ ਮਨ ਤਹਿ ਵੀ ਉਤਰੇ ਪਾਰਾ। ਸੋ ਜਿਸ ਨਾਮ ਦੇ ਜਪਣ ਕਰਕੇ ਐਡੇ ਐਡੇ ਵੱਡੇ ਵੱਡੇ ਪਾਪੀਆਂ ਦਾ ਸੁਧਾਰ ਹੋ ਗਿਆ, ਸੰਸਾਰ ਸਾਗਰ ਤੋਂ ਤਰ ਗਏ ਹਨ। ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਨਾਮ ਦੀ ਪ੍ਰਾਪਤੀ ਕਰੀਏ, ਜੈਸੀ ਪ੍ਰਾਪਤੀ ਸਾਧ ਸੰਗਤ ਵਿੱਚੋਂ ਹੋ ਸਕਦੀ ਹੈ। ਸੋ ਪੁਰਸ਼ ਨੂੰ ਚਾਹੀਏ ਕਿ ਨਿਤਾ ਪ੍ਰਤੀ ਸਾਧ ਸੰਗਤ ਕਰੇ। ਸਾਧ ਸੰਗਤ ਕਰਨ ਕਰਕੇ ਦਿਨੋਂ ਦਿਨ ਵਾਹਿਗੁਰੂ ਨਾਲ ਪ੍ਰੇਮ ਵੱਧਦਾ ਹੈ। ਜੈਸੇ ਗੁਰੂ ਜੀ ਦੱਸਦੇ ਹਨ, ਕਬੀਰ ਸੰਤ ਸੰਗਤ ਸਾਧ ਕੀ ਦਿਨ ਦਿਨ ਦੂਨ ਹੇਤ, ਸਾਕਤ ਕਾਰੀ ਕਾਂਵਰੀ ਧੋਏ ਹੋਏ ਨਸੇਤ। ਪਰੰਤੂ ਸਾਧ ਸੰਗਤ ਦੇ ਮੁਕਾਬਲੇ ਪਰ ਸਾਧ ਸੰਗਤ ਨੂੰ ਛੱਡ ਕੇ ਜੇ ਅਸੀਂ ਸਾਕਤ ਪੁਰਸ਼ਾਂ ਦੀ ਸੰਗਤ ਕਰਦੇ ਹਾਂ ਤਾਂ ਅਧੋਗਤੀ ਨੂੰ ਪ੍ਰਾਪਤ ਹੁੰਦੇ ਹਾਂ। ਜੈਸੇ ਗੁਰੂ ਜੀ ਦੱਸਦੇ ਹਨ, ਸਾਨੂੰ ਸਾਕਤ ਪੁਰਸ਼ਾਂ ਦੀ ਸੰਗਤ ਤੋਂ ਬਚਣ ਦੇ ਉਪਦੇਸ਼ ਦਿੰਦੇ ਹਨ। ਕਬੀਰ ਸਾਕਤ ਸੰਗ ਨ ਕੀਜੀਐ, ਦੂਰੋਂ ਜਾਈਐ ਭਾਗ। ਬਾਸਨ ਕਾਰੋ ਪਰਸੀਐ, ਤਾਂ ਕੁਛ ਲਾਗੇ ਦਾਗ। ਜੈਸੇ ਕਾਲੇ ਬਰਤਨ ਦੇ ਸਪਰਸ਼ ਕੀਤਿਆਂ ਹੋਇਆਂ ਕੱਪੜੇ ਕਾਲੇ ਹੋ ਜਾਂਦੇ ਹਨ, ਤੈਸੇ ਹੀ ਸਾਕਤ ਪੁਰਸ਼ਾਂ ਦੀ ਸੰਗਤ ਕੀਤਿਆਂ ਹੋਇਆਂ ਮਨ ਮਲੀਨ ਹੋ ਜਾਂਦਾ ਹੈ, ਕਿਉਂਕਿ ਸਾਕਤ ਪੁਰਸ਼ ਦਾ ਮਨ ਅਪਵਿੱਤਰ ਹੁੰਦਾ ਹੈ। ਜਿਹੜਾ ਉਸ ਦੀ ਸੰਗਤ ਕਰੇ ਉਸ ਦਾ ਹਿਰਦਾ ਵੀ ਅਪਵਿੱਤਰ ਹੋ ਜਾਂਦਾ ਹੈ। ਸੋ ਹਰ ਇੱਕ ਪੁਰਸ਼ ਨੂੰ ਚਾਹੀਦਾ ਕਿ ਕੁਸੰਗਤ ਦਾ ਤਿਆਗ ਕਰਕੇ ਸਤਸੰਗਤ ਕਰੇ। ਹੁਣ ਅਖੀਰ ਦੇ ਵਿੱਚ ਲਿਖਦਾ, ਕਵਿਤਾ ਸੰਦ ਦੇ ਵਿੱਚ ਲਿਖਦਾ ਲਿਖਾਰੀ, ਕਹਿੰਦਾ, ਬਿਨਾਂ ਸਤ ਸੰਗਤ ਅਗਿਆਨ ਨਾਹੀ ਦੂਰ ਹੋਵੇ, ਬਿਨਾਂ ਸਤ ਸੰਗ ਨਾ ਗਿਆਨ ਦਾ ਪ੍ਰਕਾਸ਼ ਜੀ। ਬਿਨਾਂ ਸਤ ਸੰਗ ਕਦੇ ਸੰਸਾ ਨਾਹੀ ਦੂਰ ਹੋਵੇ, ਬਿਨਾਂ ਸਤ ਸੰਗ ਨਾਹੀ ਮਿਲੇ ਸੁਖ ਰਾਸ ਜੀ। ਬਿਨਾਂ ਸਤ ਸੰਗ ਨਾਹੀ ਦੇਵਤਾ ਕੁਹਾਏ ਸਕੇ, ਬਿਨਾਂ ਸਤ ਸੰਗ ਹੋਵੇ ਰਾਖਸ਼ਾਂ 'ਚ ਵਾਸ ਜੀ। ਤਾਂ ਤੇ ਸਤ ਸੰਗ ਸਦਾ ਕੀਜੀਏ ਪਿਆਰੇ ਭਾਈ, ਜਨਮ ਮਨੁੱਖਾ ਸੰਧੀ ਇਹੋ ਸੁਖ ਰਾਸ ਜੀ।
ਕੀ ਕਹਿੰਦੇ ਆ ਮਹਾਰਾਜ? ਕਹਿੰਦੇ ਬਿਨਾਂ ਸਤਸੰਗਤ ਅਗਿਆਨ ਨਹੀਂ ਦੂਰ ਹੋਵੇ। ਸਤਸੰਗਤ ਤੋਂ ਬਿਨਾਂ ਜਿਹੜਾ ਆਪਣੇ ਹਿਰਦੇ ਦਾ ਹਨੇਰਾ ਦੂਰ ਨਹੀਂ ਹੁੰਦਾ। ਬਿਨਾਂ ਸਤਸੰਗ ਨਾ ਗਿਆਨ ਦਾ ਪ੍ਰਕਾਸ਼ ਹੋਵੇ, ਗਿਆਨ ਦਾ ਪ੍ਰਕਾਸ਼ ਵੀ ਨਹੀਂ ਹੁੰਦਾ, ਕਿਉਂਕਿ ਸਤਸੰਗ ਦੇ ਵਿੱਚ ਗੁਰੂ ਦਾ ਵਾਸਾ ਹੁੰਦਾ। ਗੁਰੂ ਤੋਂ ਬਿਨਾਂ ਗਿਆਨ ਨਹੀਂ ਮਿਲਦਾ। ਬਿਨਾਂ ਸਤਸੰਗ ਕਦੇ ਸੰਸਾ ਨਾ ਹੀ ਹੋਵੇ ਦੂਰ ਜੀ। ਹੁਣ ਬਿਨਾਂ ਸੰਗ ਜਿਹੜੇ ਆਪਾਂ ਸੰਸੇ ਕਰਦੇ ਉਹ ਨਿਮਰਤ ਸਤਸੰਗ ਦੇ ਵਿੱਚ ਬਹਿ ਕੇ ਕਰਦੇ ਹਾਂ। ਬਿਨਾਂ ਸਤਸੰਗਤ ਨਾ ਹੀ ਮਿਲੇ ਸੁੱਖ ਰਾਜ, ਸੁੱਖ ਵੀ ਨਹੀਂ ਮਿਲਦਾ। ਬਿਨਾਂ ਸਤਸੰਗ ਨਾ ਹੀ ਦੇਵਤਾ ਕੁਹਾਏ ਸਕੇ, ਕਹਿੰਦੇ ਫਿਰ ਚੰਗੇ ਪੁਰਸ਼ ਵੀ ਨਹੀਂ ਕੁਹਾ ਸਕਦੇ ਜੇ ਸਤਸੰਗਤ ਨਹੀਂ ਕੀਤੀ। ਹੁਣ ਬਿਨਾਂ ਸੰਗਤ ਹੋਵੇ ਰਾਖਸ਼ਾਂ ਜਿਹਾ ਵਾਸੀ, ਸੰਗਤ ਤੋਂ ਬਿਨਾਂ ਫਿਰ ਬਾਦਸ਼ਾਹ ਕਹੇ ਜਾਂ ਰਾਖਸ਼ਾ ਵਰਗਾ। ਤਾਂ ਤੇ ਸਤਸੰਗ ਸਦਾ ਕੀਜੀਏ ਪਿਆਰੇ ਭਾਈ, ਤਾਂਹੀਓ ਕਹਿੰਦੇ ਤਾਂ ਹੀ ਇਨਸਾਨ ਨੂੰ ਸਤਸੰਗਤ ਕਰਨੀ ਚਾਹੀਦੀ ਹੈ। ਜਨਮ ਮਨੁੱਖਾ ਸੰਦੀ ਇਹੋ ਸੁੱਖ ਰਾਜੀ, ਇਹ ਸੁੱਖਾਂ ਦੀ ਖਾਨ ਬਣ ਜਾਂਦਾ ਜਨਮ ਹੈ ਜਿਹੜਾ ਆਪਣਾ। ਹੁਣ ਸਾਧ ਸੰਗਤ ਆ ਗਿਆ ਗਿਆਨ। ਹੁਣ ਸਾਧ ਸੰਗਤ ਗਿਆਨ ਕਿਹਨੂੰ ਕਹਿੰਦੇ ਆ? ਕੋਈ ਚੀਜ਼ ਜਿਸ ਨੂੰ ਦੇਖ ਕੇ ਅਸੀਂ ਉਸ ਦਾ ਭੇਤ ਨਾ ਪਾ ਸਕੀਏ, ਭੇਤ ਪਾਉਣ ਦੀ ਕੋਸ਼ਿਸ਼ ਕਰਦੇ ਰਹੀਏ, ਕਿਸੇ ਸਿਆਣੇ ਪੁਰਸ਼ ਦਾ, ਮਹਾਂਪੁਰਸ਼ ਦੇ ਮਿਲਾਪ ਕਰਕੇ ਜਦੋਂ ਅਸੀਂ ਉਸ ਚੀਜ਼ ਨੂੰ ਜਾਣ ਲਈਏ, ਉਸ ਦਾ ਪੂਰੀ ਤਰ੍ਹਾਂ ਪਤਾ ਲੱਗ ਜਾਵੇ ਕਿ ਇਹ ਆਹ ਚੀਜ਼ ਹੈ, ਫਲਾਣੀ ਧਾਤ ਤੋਂ ਫਲਾਣੇ ਕਾਰਨ ਤੋਂ ਬਣੀ ਹੋਈ ਹੈ, ਇਸ ਕੰਮ ਲਈ ਬਣਾਈ ਗਈ ਹੈ, ਸੋ ਉਸ ਚੀਜ਼ ਦੇ ਜਾਣਨ ਦਾ ਨਾਮ ਹੈ, ਹਰ ਇੱਕ ਚੀਜ਼ ਦੇ ਜਾਣਨ ਦਾ ਨਾਮ ਗਿਆਨ ਹੈ। ਵੀ ਆਪਾਂ ਆਪਦੇ ਗਿਆਨ ਕਰਕੇ ਜਾਣ ਲਈ ਵੀ ਆਹ ਅੱਜ ਕਿਤਾਬ ਹੈ, ਆਹ ਰੋਟੀ ਆ, ਆਹ ਫਲਾਣਾ, ਉੱਪਰ ਫੇਰ ਹੀ ਪਤਾ ਲੱਗੂ ਜੀ, ਉੱਤੋਂ ਗਿਆਨ ਹੋਊਗਾ। ਇਹ ਗਿਆਨ ਵੀ ਕਈ ਤਰ੍ਹਾਂ ਦਾ ਹੈ, ਪਰ ਸਭ ਤੋਂ ਵੱਧ ਕੇ ਗਿਆਨ ਹੈ ਜਦ ਜੀਵ ਸਮਝ ਲਵੇ ਕਿ ਜਗਤ ਅਨਿੱਤ ਹੈ, ਪਰਮੇਸ਼ਰ ਨਿੱਤ ਹੈ। ਸੋ ਅਨਿੱਤ ਵਸਤੂ ਦੇ ਨਾਲੋਂ ਪਿਆਰ ਹਟਾ ਕੇ ਅਨਿੱਤ ਵਸਤੂ ਨੂੰ ਜਾਣਨਾ ਤੇ ਆਪਣੇ ਆਪ ਨੂੰ ਕਹਿਣਾ ਕਿ ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਹਿੰਦੇ ਭਈ ਪ੍ਰਾਪਤ ਮਨੁੱਖ, ਕਹਿੰਦੇ ਇਹੀ ਤੈਨੂੰ ਪ੍ਰਾਪਤ ਹੋਇਆ ਮਨੁੱਖਾ ਜਨਮ। ਗੋ ਮਿਲਣ ਦੀ ਤੇਰੀ ਇਹ ਬਰੀਆ, ਤੇਰੀ ਵਾਰੀ ਹੈ ਇਹ, ਇਸ ਤੋਂ ਬਿਨਾਂ ਹੋਰ ਤੇਰੀ ਕੋਈ ਵਾਰੀ ਤੈਨੂੰ ਮਿਲਣੀ ਨਹੀਂ। ਮਨੁੱਖਾ ਜਨਮ ਮਿਲ ਗਿਆ, ਫਿਰ ਪਤਾ ਨਹੀਂ 84 ਲੱਖ ਜੂਨਾਂ 'ਚ ਤੁਰਿਆ ਫਿਰੇਗਾ, ਨਾ ਤੇਥੋਂ ਨਾਮ ਜਪਿਆ ਜਾਣਾ, ਨਾ ਤੇਥੋਂ ਸਤ ਸੰਗਤ ਹੋਣੀ ਹੈ, ਫਿਰ ਇਹੋ ਜਿਹੇ ਕੰਮ ਕਰਦਾ ਤੁਰਿਆ ਫਿਰੀਂ। ਸੋ ਆਪਣੇ ਜਨਮ ਨੂੰ ਸਫਲਾ ਕਰਨ ਲਈ ਪਰਮਾਤਮਾ ਦਾ ਨਾਮ ਜਪਣਾ ਸਭ ਤੋਂ ਵੱਧ ਕੇ ਗਿਆਨ ਹੈ। ਭਾਵੇਂ ਦੁਨੀਆ 'ਤੇ ਹਰ ਇੱਕ ਚੀਜ਼ ਦਾ ਗਿਆਨ ਕਰਨ ਦੀ ਲੋੜ ਹੈ, ਪਰੰਤੂ ਸਭ ਤੋਂ ਵੱਧ ਕੇ ਇਹੋ ਹੀ ਗਿਆਨ ਗੁਣਕਾਰੀ ਤੇ ਕਲਿਆਣਦਾਇਕ ਹੈ। ਪਰ ਜੇ ਜੀਵ ਗਿਆਨ ਦੀ ਪ੍ਰਾਪਤੀ ਨਹੀਂ ਕਰਦਾ ਤਾਂ ਬੜਾ ਹੀ ਘਾਟੇ ਵਿੱਚ ਰਹਿੰਦਾ ਹੈ ਤੇ ਆਪਣੇ ਆਪ ਨੂੰ ਲਟਕਾ ਕੇ ਰੋਂਦਾ ਹੈ। ਜੈਸੇ ਮਹਾਰਾਜ ਜੀ ਕਹਿੰਦੇ ਹਨ, ਨਾਨਕ ਮੂਸੇ ਗਿਆਨ ਬਿਹੂਣੀ ਖਾਏ ਗਿਆ ਜਮਘਾਲ।
ਸੋ ਜੀਵ ਨੂੰ ਚਾਹੀਏ ਕਿ ਹੁਸ਼ਿਆਰ ਦੁਨੀਆ ਹੁਸ਼ਿਆਰ ਬੇਦਾਰ ਜਗਤ ਮੂਸੀਅਤ ਹੋਰੇ ਭਾਈ। ਨਿਗਮ ਹੁਸ਼ਿਆਰ ਪਰੁਆ ਦੇਖਤ ਜਮ ਲੈ ਜਾਈ। ਹੋ ਕੇ ਗਿਆਨ ਦੀ ਪ੍ਰਾਪਤੀ ਕਰੇ। ਗਿਆਨ ਦੀ ਪ੍ਰਾਪਤੀ ਸਤਿਗੁਰੂ ਜੀ ਦੀ ਕਿਰਪਾ ਨਾਲ ਸਤ ਸੰਗਤ ਵਿੱਚ ਆ ਕੇ ਹੁੰਦੀ ਹੈ ਤੇ ਗਿਆਨ ਦੇ ਹੋਣ ਕਰਕੇ ਮਨ ਕਾਬੂ ਹੋ ਸਕਦਾ ਹੈ। ਜੈਸੇ ਗੁਰੂ ਜੀ ਆਸਾ ਦੀ ਵਾਰ ਵਿੱਚ ਦੱਸਦੇ ਹਨ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰੂ ਬਿਨ ਗਿਆਨ ਨਾ ਹੋਏ। ਸੋ ਜਿਹੜਾ ਜੀਵ ਪੁਰਸ਼ ਇਸ ਗਿਆਨ ਤੋਂ ਖਾਲੀ ਹੈ, ਪਰਮਾਤਮਾ ਨੂੰ ਜਾਣਨ ਤੋਂ ਅਗਿਆਤ ਹੈ, ਉਸ ਦੀ ਬਾਬਤ ਮਹਾਰਾਜ ਜੀ ਇਉਂ ਦੱਸਦੇ ਹਨ, ਗਿਆਨ ਵਿਹੂਣਾ ਗਾਵੇ ਗੀਤ, ਭੂਖੇ ਮੁੱਲਾਂ ਘਰੇ ਮਸੀਤ। ਤਾਂ ਤੇ ਜੀਵ ਨੂੰ ਚਾਹੀਦਾ ਕਿ ਆਪਣੇ ਸਮੇਂ ਮਾਨਸ ਜਨਮ ਨੂੰ ਸਫਲਾ ਕਰਨ ਵਾਸਤੇ ਸਾਧ ਸੰਗਤ ਵਿੱਚ ਪੁੱਜ ਕੇ ਸਤਿਗੁਰੂ ਦੀ ਸ਼ਰਨ ਲੈ ਕੇ ਗਿਆਨ ਦੀ ਪ੍ਰਾਪਤੀ ਕਰੇ, ਕਿਉਂਕਿ ਗਿਆਨ ਦੇ ਜਾਣਨ ਵਾਲੇ ਦਾ ਨਾਮ ਗੁਰੂ ਜੀ ਨੇ ਗਿਆਨੀ ਕਿਹਾ ਤੇ ਦੱਸਿਆ। ਗਿਆਨੀ ਹੋਏ ਸੋ ਚੇਤੰਨ ਹੋਏ, ਅਗਿਆਨੀ ਅੰਧ ਕਮਾਏ। ਪਰਨਵਿਤ ਨਾਨਕ ਗਿਆਨੀ ਕੈਸਾ ਹੋਏ, ਆਪ ਪਛਾਣੇ ਬੂਝੇ ਸੋਏ। ਗੁਰ ਪ੍ਰਸਾਦ ਕਰੇ ਵਿਚਾਰ, ਸੋ ਗਿਆਨੀ ਦਰਗਾਹ ਪ੍ਰਵਾਨ। ਆਪ ਵਿਚਾਰੇ ਸੋ ਗਿਆਨੀ ਹੋਏ, ਮਨ ਸੱਚਾ ਮੁਖ ਸਾਚਾ ਸੋਏ। ਅਵਰ ਨ ਪੇਖੇ ਏਕਸ ਬਿਨ ਕੋਏ, ਨਾਨਕ ਲੱਛਣ ਬ੍ਰਹਮ ਗਿਆਨੀ ਹੋਏ। ਸੁਰਗ ਨਰਕ ਅੰਮ੍ਰਿਤ ਬਿਖੇ, ਸਭ ਤੋਂ ਕੰਚਨ ਅਰ ਪੈਸਾ। ਉਸਤਤ ਨਿੰਦਾ ਇਹ ਸਮਝਾ ਕੈ, ਲੋਭ ਮੋਹ ਫੁਨ ਤੈਸਾ। ਦੁਖ ਸੁਖ ਇਹ ਬਾਧੇ ਜੈ ਨਾਹਿਨ, ਤੈ ਤੁਮ ਜਾਣਿਓ ਗਿਆਨੀ। ਨਾਨਕ ਮੁਕਤ ਤਾਹਿ ਤੁਮ ਮਾਨਿਓ, ਇਹ ਬਿਧ ਕੋ ਪ੍ਰਾਨੀ। ਗੁਰੂ ਪ੍ਰਮਾਣਾਂ ਤੋਂ ਸਿੱਧ ਹੁੰਦਾ ਕਿ ਉਸਤਤ ਨਿੰਦਿਆ ਨਾਹਿ ਜੈ ਕੰਚਨ ਲੋ ਸਮਾਨ। ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹਿ ਤੇ ਜਾਨ। ਭੈ ਕਾਹੂ ਕੋ ਦੇਤ ਨਾਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹਿ ਬਖਿਆਨ। ਗਿਆਨੀ ਪੁਰਸ਼ ਉਹ ਹੈ ਕਿ ਜਿਸ ਨੇ ਆਪਣੇ ਆਪ ਦਾ ਵਿਚਾਰ ਕਰਕੇ ਵਾਹਿਗੁਰੂ ਦੇ ਚਰਨਾਂ ਵਿੱਚ ਲਿਵ ਲਾ ਕੇ ਉਸ ਨਿੰਦਿਆ ਤੋਂ ਰਹਿਤ ਹੋ ਕੇ ਵਾਹਿਗੁਰੂ ਨੂੰ ਸਰਬ ਵਿਆਪੀ ਜਾਣਦਿਆਂ ਹੋਇਆਂ ਦੁਨੀਆ ਦੇ ਪਦਾਰਥ ਅਸੱਤ ਜਾਣ ਕੇ ਉਸ ਦੇ ਚਰਨਾਂ ਨਾਲ ਪ੍ਰੀਤ ਲਾਈ ਹੈ। ਗਿਆਨੀ ਪੁਰਸ਼ ਇਸ ਅਵਸਥਾ ਬ੍ਰਹਮ ਗਿਆਨੀ ਨੂੰ ਜਾਣਨ ਵਾਲਾ ਪਹੁੰਚ ਕੇ ਆਪ ਬ੍ਰਹਮ ਦੇ ਨਾਲ ਅਭੇਦ ਹੋ ਜਾਂਦੇ ਹਨ। ਜੈਸੇ ਗੁਰੂ ਜੀ ਸੁਖਮਨੀ ਸਾਹਿਬ ਵਿੱਚ ਦੱਸਦੇ ਹਨ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਸੋ ਇਸ ਉੱਚ ਪਦਵੀ ਦੇ ਹਾਸਲ ਕਰਨ ਲਈ ਇਹ ਬ੍ਰਹਮ ਗਿਆਨੀ ਦੀ ਬੜੀ ਹੀ ਲੋੜ ਹੈ। ਇਹ ਲੋੜ ਹਰ ਇੱਕ ਪੁਰਸ਼ ਨੂੰ ਪੂਰੀ ਕਰਨੀ ਚਾਹੀਦੀ ਹੈ, ਤਾਂ ਹੀ ਮਨੁੱਖਾ ਜਨਮ ਸਫਲਾ ਹੋ ਸਕਦਾ ਹੈ।
ਬੈਂਤ। ਬਿਨਾਂ ਗਿਆਨ ਨਾ ਮਿਲੇ ਗਿਆਨ ਸੱਚਾ, ਬਿਨਾਂ ਗਿਆਨ ਨਾ ਵਸਤੂ ਪਛਾਣੀਐ ਜੀ। ਬਿਨਾਂ ਗਿਆਨ ਨਾ ਗੁਰਾਂ ਦੀ ਸੇਵ ਹੋਵੇ, ਬਿਨਾਂ ਗਿਆਨ ਨਾ ਬੰਧੂ ਸੁਹਾਵਣੇ ਜੀ। ਬਿਨਾਂ ਗਿਆਨ ਨਾ ਕਾਰ ਵਿਹਾਰ ਸੁਝੇ, ਜਗਤ ਰਸਮ ਰਿਵਾਜ ਨਾ ਜਾਣੀਏ ਜੀ। ਭਗਤ ਹਰੀ ਦੀ ਹੋਵੇ ਨਾ ਗਿਆਨ ਬਾਝੋਂ, ਬਿਨਾਂ ਗਿਆਨ ਪਸ਼ੂ ਸਦਾ ਜਾਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।